Tiwana Radio ਟੀਵੀ ਦੇ ਸਤਿਕਾਰਯੋਗ ਸਰੋਤਿਆਂ ਦਾ ਸਵਾਗਤ। ਸਤਿ ਸ਼੍ਰੀ ਅਕਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana. ਦੋਸਤੋ, ਪੰਜਾਬ ਦੀ ਆਰਥਿਕ ਸਥਿਤੀ ਦੇ ਮੁਤੱਲਕ ਡਾਕਟਰ ਪਿਆਰਾ ਲਾਲ ਗਰਗ ਜੀ ਦੇ ਬੜੇ ਬਾਕਮਾਲ ਅੰਕੜੇ ਨੇ। ਜ਼ਿਕਰ ਕਰਦੇ ਹਾਂ ਪੰਜਾਬ ਦੀ ਆਰਥਿਕ, ਖਾਸ ਕਰਕੇ ਪੰਜਾਬ ਸਰਕਾਰ ਦੀ ਆਰਥਿਕ ਸਥਿਤੀ ਦਾ। ਲਿਖਤਮ ਡਾਕਟਰ ਪਿਆਰੇ ਲਾਲ ਗਰਗ। ਪੰਜਾਬ ਸਰਕਾਰ ਦੀ ਆਰਥਿਕ ਸਥਿਤੀ ਬਾਬਤ ਬਹੁਤ ਸਾਰੇ ਵਿਵਾਦ ਵਿਵਾਦ ਅਕਸਰ ਅਸੀਂ ਸੁਣਦੇ ਹਾਂ। ਸਵੇਰ ਸ਼ਾਮ ਦੇ ਬਹਿਸ ਮੁਬਾਹਿਸਿਆਂ ਦੇ ਵਿੱਚ ਸਿਆਸਤਦਾਨ ਇੱਕ ਦੂਸਰੇ ਤੇ ਦੂਸ਼ਣਬਾਜ਼ੀ ਕਰਦੇ ਨੇ ਤੇ ਆਪਣੇ ਆਪਣੇ ਖੇਮੇ ਨੂੰ ਖੁਸ਼ ਕਰਨ ਦੀ ਕਵਾਇਦ 'ਚ ਨੇ। ਬੇਸ਼ੱਕ ਹਕੀਕਤ ਇਹ ਹੈ ਕਿ ਸਾਰਿਆਂ ਦਾ ਹੀ ਹਾਲ ਮਾੜਾ ਹੈ, ਬਦ ਤੋਂ ਬਦਤਰ ਹੈ। ਇਹ ਸਾਰੇ ਬਜਟ ਨੂੰ ਪਾਰਦਰਸ਼ੀ, ਜ਼ਿੰਮੇਵਾਰੀ ਤੇ ਜਵਾਬਦੇਹੀ ਨਾਲ ਬਣਾਉਣ ਦੀ ਥਾਂ ਅੰਕੜਿਆਂ ਦੀ ਖੇਡ ਖੇਡਦੇ ਨੇ। ਇਹਨਾਂ ਅੰਕੜਿਆਂ ਦੀ ਖੇਡ ਦੇ ਵਿੱਚ ਕਈ ਅਰਥ ਸ਼ਾਸਤਰੀ ਵੀ ਸ਼ਾਮਲ ਹੁੰਦੇ ਨੇ ਜੋ ਸਰਕਾਰ ਪ੍ਰਸਤ ਹੁੰਦੇ ਨੇ, ਅੱਗੇ ਅਹੁਦਿਆਂ ਤੇ ਜਾਂਦੇ ਆਉਂਦੇ ਨੇ। ਸੋ ਹਕੀਕਤ ਤੇ ਪਰਦਾਪੋਸ਼ੀ ਕਰਕੇ ਜਨਤਾ ਜਨਾਰਦਨ ਨੂੰ ਸੱਚ ਤੋਂ ਕੋਹਾਂ ਦੂਰ ਲਿਜਾਣ ਦੇ ਵਿੱਚ ਇਹ ਗਲਤਾਨ ਰਹਿੰਦੇ ਨੇ। ਕਦੀ ਕਦਾਈ ਤਾਂ ਇਉਂ ਵੀ ਜਾਪਦਾ ਕਿ ਇਹ ਸੱਚਮੁੱਚ ਹੀ ਅਸਲੀਅਤ ਤੇ ਉਂਗਲ ਧਰਨ ਤੋਂ ਕੰਨੀ ਕਤਰਾਉਂਦੇ ਨੇ। ਕੰਨੀ ਹੀ ਕਤਰਾਉਂਦੇ ਨਹੀਂ, ਬਲਕਿ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਬਣਾਉਣ ਦੀ ਅਸਫਲ ਕੋਸ਼ਿਸ਼ ਦੇ ਵਿੱਚ ਕਈ ਵਾਰੀ ਕਾਮਯਾਬ ਵੀ ਹੋ ਜਾਂਦੇ ਨੇ। ਪਿੱਛੇ ਜਿਹੇ ਪੰਜਾਬ ਦੇ ਗਵਰਨਰ ਨੇ ਪੰਜਾਬ ਸਰਕਾਰ ਦੇ ਕਰਜ਼ੇ ਤੇ ਰਾਜ ਪ੍ਰਬੰਧ ਬਾਬਤ ਬਹੁਤ ਸਾਰੇ ਸਵਾਲ ਚੁੱਕੇ ਸਨ ਬਨਵਾਰੀ ਲਾਲ ਪੁਰੋਹਿਤ ਨੇ। ਇਹ ਸਵਾਲ ਚੁੱਕਣ ਦਾ ਕਾਰਨ ਇਹ ਬਣਿਆ ਸੀ ਕਿ ਪੰਜਾਬ ਸਰਕਾਰ ਦਾ ਇੱਕ ਪੱਤਰ, ਇਸ ਪੱਤਰ ਰਾਹੀਂ ਪੰਜਾਬ ਸਰਕਾਰ ਨੇ ਗਵਰਨਰ ਪੰਜਾਬ ਨੂੰ ਚਿੱਠੀ ਲਿਖ ਕੇ ਬੇਨਤੀ ਕੀਤੀ ਸੀ ਕਿ ਉਹ ਕੇਂਦਰ ਸਰਕਾਰ ਨੂੰ ਪੰਜਾਬ ਦੇ ਕਰਜ਼ਾ ਲੈਣ ਦੇ ਹੱਕਾਂ ਤੇ ਵਿੱਤੀ ਹੱਕਾਂ ਬਾਬਤ ਆਪਣੀ ਸਿਫਾਰਸ਼ੀ ਪੱਤਰ ਲਿਖਣ। ਰਾਜਪਾਲ ਪੰਜਾਬ ਬਨਵਾਰੀ ਲਾਲ ਪੁਰੋਹਿਤ ਨੇ ਬਿਆਨ ਜਾਰੀ ਕੀਤਾ ਸੀ ਕਿ ਜੇਕਰ ਪੰਜਾਬ ਸਰਕਾਰ ਉਹਨਾਂ ਕੋਲੋਂ ਕੇਂਦਰ ਨੂੰ ਕਰਜ਼ੇ ਤੇ ਵਿੱਤੀ ਹੱਕਾਂ ਦੇ ਬਾਬਤ ਕੋਈ ਪੱਤਰ ਲਿਖਵਾਉਣਾ ਚਾਹੁੰਦੀ ਹੈ ਤਾਂ ਪਹਿਲਾਂ ਪੰਜਾਬ ਸਰਕਾਰ ਇਹਨਾਂ ਵੱਲੋਂ ਪਿਛਲੇ ਕਰੀਬ 1.5 ਸਾਲ ਦੇ ਦੌਰਾਨ ਜੋ ਭਗਵੰਤ ਮਾਨ ਸਰਕਾਰ ਦਾ ਹੈ, ਉਸ ਦੌਰਾਨ ਜਿਹੜਾ 50,000 ਕਰੋੜ ਦਾ ਕਰਜ਼ਾ ਲਿਆ, ਉਹਦਾ ਹਿਸਾਬ ਕਿਤਾਬ ਮੈਨੂੰ ਦੱਸੇ, ਮੈਂ ਜ਼ਰੂਰ ਫਿਰ ਕੇਂਦਰ ਨੂੰ ਕਵਾਂਗਾ। ਪੰਜਾਬ ਸਰਕਾਰ ਦੇ ਵਿੱਤ ਮੰਤਰੀ ਚੀਮਾ ਸਾਹਿਬ ਹੋਰਾਂ ਨੇ ਕਿਹਾ ਕਿ ਕਰਜ਼ਾ 47,109 ਕਰੋੜ ਅਸੀਂ ਲਿਆ 1.5 ਸਾਲ 'ਚ, ਜਿਸ ਦੇ ਵਿੱਚੋਂ 27,106 ਕਰੋੜ ਰੁਪਈਆ ਰਾਸ਼ੀ ਦਾ ਪਿਛਲੀਆਂ ਸਰਕਾਰਾਂ ਵੱਲੋਂ ਲਏ ਗਏ ਕਰਜ਼ੇ ਦੇ ਵਿਆਜ ਤੇ ਮੂਲ ਮੋੜਨ ਤੇ ਹੀ ਖਰਚ ਹੋ ਗਈ ਹੈ। ਟੋਟਲ 47,109 ਕਰੋੜ ਚੋਂ 27,106 ਕਰੋੜ ਰੁਪਈਆ ਤਾਂ ਵਿਆਜ ਅਤੇ ਮੂਲ ਮੋੜਨ ਤੇ ਜੋ ਪਿਛਲੀਆਂ ਸਰਕਾਰਾਂ ਨੇ ਲਿਆ ਉਹਦੇ 'ਚ ਹੀ ਖਤਮ ਹੋ ਗਈ ਹੈ, ਰਹਿ ਗਈ 20,000 ਕਰੋੜ। ਤੇ ਇਸ ਮਸਲੇ ਦੇ ਉੱਪਰ ਬਹਿਸਾਂ ਦੇ ਦੌਰਾਨ ਤੋਹਮਤਾਂ ਮਿਹਣਿਆਂ ਦਾ ਬਾਜ਼ਾਰ ਗਰਮ ਰਿਹਾ। ਡਾਕਟਰ ਪਿਆਰਾ ਲਾਲ ਗਰਗ ਲਿਖਦੇ ਨੇ ਕਿ ਜਦੋਂ ਅਸੀਂ ਬਜਟ ਦਸਤਾਵੇਜ਼ਾਂ ਤੇ ਨਜ਼ਰ ਮਾਰਦੇ ਹਾਂ ਤਾਂ ਸਾਡੇ ਸਾਹਮਣੇ ਕਰਜ਼ੇ ਦੀ ਬਾਬਤ ਜੋ ਤੱਥ ਜਾਂ ਹਵਾਲੇ ਆਉਂਦੇ ਨੇ, ਉਹਨਾਂ ਉੱਪਰ ਨਜ਼ਰ ਮਾਰੀਏ ਤਾਂ ਹਕੀਕਤ ਸਪਸ਼ਟ ਹੈ। ਸਾਲਾਨਾ ਵਿੱਤੀ ਵੇਰਵਾ ਬਜਟ ਦਸਤਾਵੇਜ਼ਾਂ ਦੇ ਪੰਜਾਬ ਸਰਕਾਰ ਦੇ ਜ਼ਿੰਮੇ 2021-22 ਦਾ ਕੁੱਲ ਕਰਜ਼ਾ ਸੀ 2,81,773 ਕਰੋੜ। ਅਸਲ ਦੇ ਵਿੱਚ ਸੀ ਇਹ 2,81,772 ਕਰੋੜ। ਸਾਲ 2022 ਦੇ ਦੌਰਾਨ ਇਹ ਵੱਧ ਕੇ 3,12,758 ਕਰੋੜ ਹੋ ਗਿਆ, ਯਾਨੀ 2 ਕਰੋੜ 81 ਲੱਖ ਤੋਂ ਵੱਧ ਕੇ ਇੱਕ ਸਾਲ ਦੇ ਵਿੱਚ ਵਿੱਚ ਇਹ 3,12,758 ਕਰੋੜ ਹੋ ਗਿਆ। ਅੰਦਾਜ਼ਨ ਤੁਸੀਂ ਲਾ ਲਓ ਕਿ 31,000 ਕਰੋੜ ਰੁਪਈਆ ਹੋਰ ਕਰਜ਼ਾ ਲਿਆ ਜਾਣਾ ਸੀ। ਚਾਲੂ ਵਿੱਤ ਸਾਲ ਦੇ ਦੌਰਾਨ 2023-24 ਦੇ ਵਿੱਚ ਇਹ ਕਰਜ਼ਾ ਵੱਧ ਕੇ 35,000 ਕਰੋੜ ਵੱਧ ਕੇ 3,47,542 ਕਰੋੜ ਹੋ ਗਿਆ। 23-24 ਚ ਵੱਧ ਕੇ ਹੋ ਜਾਣਾ ਸੀ। ਇਸ ਤਰ੍ਹਾਂ ਸਪਸ਼ਟ ਹੈ ਕਿ ਇਸ ਹਿਸਾਬ ਨਾਲ 2.75 ਕਰੋੜ ਰੁਪਈਆ ਪ੍ਰਤੀ ਮਹੀਨੇ ਕਰਜ਼ਾ ਲੈਣਾ ਬਜਟ ਦੇ ਵਿੱਚ ਦੱਸਿਆ ਗਿਆ ਸੀ ਤੇ ਪਾਸ ਵੀ ਹੋਇਆ ਸੀ। ਰਾਜਪਾਲ ਪੰਜਾਬ ਵੱਲੋਂ ਤੇ ਵਿੱਤ ਮੰਤਰੀ ਵੱਲੋਂ ਜਾਰੀ ਅੰਕੜੇ ਬਜਟ ਸੀਮਾ ਦੇ ਅੰਦਰ ਨੇ। ਗਵਰਨਰ ਪੰਜਾਬ ਤੇ ਵਿਰੋਧੀ ਪਾਰਟੀਆਂ ਨੇ ਅਤੇ ਸਰਕਾਰੀ ਧਿਰ ਨੇ ਇਸ ਬਹਿਸ ਦੇ ਦੌਰਾਨ ਬਜਟ ਦੇ ਅੰਕੜੇ ਜਨਤਾ ਸਾਹਮਣੇ ਪੇਸ਼ ਕਰਕੇ ਦਲੀਲ ਦੇਣ ਦੀ ਕੋਈ ਲੋੜ ਨਹੀਂ ਸਮਝੀ। ਪੰਜਾਬੀਆਂ ਨੂੰ ਉਲਝਾਇਆ ਗਿਆ, ਪਰ ਇਹ ਵਿਵਾਦ ਬੇਲੋੜਾ ਸੀ। ਸਿਆਸੀ ਧਿਰਾਂ ਤੇ ਗਵਰਨਰ ਨੇ ਇਹ ਵੀ ਨਹੀਂ ਵੇਖਿਆ ਕਿ ਉਹਨਾਂ ਨੇ ਤਾਂ ਖੁਦ ਹੀ ਉਹਨਾਂ ਬਜਟ ਇਜਲਾਸਾਂ ਦੇ ਵਿੱਚ ਹਿੱਸਾ ਲਿਆ ਜਿੱਥੇ ਬਜਟ ਪਾਸ ਹੋਇਆ, ਤੇ ਜਿਸ ਹਿਸਾਬ ਨਾਲ 2.75 ਕਰੋੜ ਪ੍ਰਤੀ ਮਹੀਨਾ ਕਰਜ਼ਾ ਲੈਣਾ ਤਾਂ ਬਜਟ ਦੇ ਵਿੱਚ ਹੀ ਆਫੀਸ਼ੀਅਲੀ ਪਾਸ ਹੋਇਆ, ਤੇ ਫਿਰ ਗਵਰਨਰ ਕਿਹੜਾ ਅਣਜਾਣ ਸਨ ਬਜਟ ਤੋਂ। ਸੋ ਜਿੱਥੇ ਬਜਟ ਪਾਸ ਹੋਇਆ, ਸੰਵਿਧਾਨ ਦੇ ਆਰਟੀਕਲ 202 ਦੇ ਤਹਿਤ ਸਾਲਾਨਾ ਵਿੱਤੀ ਵੇਰਵਾ ਗਵਰਨਰ ਸਾਹਿਬ ਨੇ ਖੁਦ ਪੇਸ਼ ਕਰਵਾਇਆ ਤੇ ਵਿਰੋਧੀ ਧਿਰ ਨੇ ਇਸ ਬਜਟ ਤੇ ਖੁੱਲ੍ਹ ਕੇ ਬਹਿਸ ਕੀਤੀ ਤੇ ਦੋਵੇਂ ਸਾਲਾਂ ਦੇ ਬਜਟ ਪਾਸ ਹੋਏ। ਤੇ ਇਹ ਅਸਲ ਤਸਵੀਰ ਸਾਡੇ ਆਗੂਆਂ ਦੀ ਹੈ। ਦਰਅਸਲ ਕਿਸੇ ਵੀ ਧਿਰ ਨੇ ਬਜਟ ਇਜਲਾਸ ਦੇ ਦੌਰਾਨ ਖੁੱਲ੍ਹ ਕੇ ਇਹ ਨੁਕਤਾ ਨਹੀਂ ਉਠਾਇਆ ਤੇ ਨਾ ਹੀ ਕੋਈ ਵਿੱਤੀ ਵਿਸ਼ਲੇਸ਼ਣ ਪੇਸ਼ ਕੀਤਾ, ਜਿਸ ਦੀ ਬਦੌਲਤ ਇਹ ਪਤਾ ਚੱਲੇ ਕਿ ਮੌਜੂਦਾ ਸਰਕਾਰ ਦੇ 5 ਸਾਲਾਂ ਦੇ ਦੌਰਾਨ ਜੋ ਕਰਜ਼ਾ 1.75 ਲੱਖ ਕਰੋੜ ਸੀ, ਉਹ ਵੱਧ ਕੇ 4.5 ਲੱਖ ਕਰੋੜ ਦੇ ਕਰੀਬ ਹੋ ਜਾਣਾ। ਇਸ ਦਾ ਕਾਰਨ ਕੀ ਹੈ? ਹੱਲ ਕੀ ਹੋ ਸਕਦਾ ਹੈ? ਚਰਚਾ ਦੇ ਵਿੱਚ ਇਹ ਨਹੀਂ ਵੇਖਿਆ ਜਾਂਦਾ ਕਿ ਇਹ ਕਰਜ਼ਾ 2006-7 ਦੇ ਦੌਰਾਨ 52,000 ਕਰੋੜ ਸੀ ਤੇ 10 ਸਾਲ ਬਾਅਦ, ਯਾਨੀ ਕਿ ਸਾਲ 2016-17 ਦੇ ਦੌਰਾਨ 10 ਸਾਲ ਦੇ ਵਿੱਚ ਇਹ ਕਰਜ਼ਾ 1,52,000 ਕਰੋੜ ਹੋ ਗਿਆ। 30,000 ਕਰੋੜ ਕਣਕ ਦਾ ਕਰਜ਼ਾ ਵੀ ਮਿਲ ਗਿਆ ਤੇ ਮਿਲਾ ਕੇ ਇਹ 1,82,000 ਕਰੋੜ ਹੋ ਗਿਆ ਸੀਗਾ। ਤੇ ਸਾਲ 2021 ਤੱਕ ਇਹ 2,81,773 ਕਰੋੜ ਤੋਂ 2026-27 ਤੱਕ ਇਹ ਕਰਜ਼ਾ ਵੱਧ ਕੇ 4,50,000 ਕਰੋੜ ਹੋ ਜਾਣਾ।
ਤੇ ਤਾਂ ਪੰਜਾਬ ਬਚੇਗਾ ਕਿਵੇਂ? ਕਰਜ਼ਾ ਐਡੀ ਤੇਜ਼ੀ ਨਾਲ ਵਧਣ ਦੇ ਕੀ ਕਾਰਨ ਨੇ? ਅਸੀਂ ਹੋਰ ਡੂੰਘਾਈ ਨਾਲ ਨਜ਼ਰ ਮਾਰਦੇ ਹਾਂ ਤਾਂ ਇਹ ਕਰਜ਼ਾ ਜ਼ਿਆਦਾ ਤੇਜ਼ੀ ਨਾਲ ਸਾਲ 2011-12 ਤੋਂ ਵਧਣ ਲੱਗਿਆ। ਇਸ ਸਾਲ ਇੱਕ ਨਵਾਂ ਕਾਰਨ ਸਾਹਮਣੇ ਆਉਂਦਾ, ਉਹ ਹੈ ਕਿ ਸਰਕਾਰ ਨੇ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰਨ ਉਪਰੰਤ ਦੋ ਵਾਰ ਤਨਖਾਹਾਂ ਵਧਾ ਦਿੱਤੀਆਂ ਹੋਰ, ਤੇ ਉਹ ਵੀ ਸਿਆਸੀ ਨੇਤਾਵਾਂ ਦੀ ਕਮੇਟੀ ਬਣਾ ਕੇ। ਇਸ ਵਾਧੇ ਵੇਲੇ ਵਿੱਤੀ ਤੇ ਪ੍ਰਸ਼ਾਸਨਿਕ ਮਾਪਦੰਡਾਂ ਦੀ ਘੋਰ ਅਣਦੇਖੀ ਕੀਤੀ ਗਈ, ਜਿਸ ਕਾਰਨ ਮਾਲੀ ਮਾਲੀਆ ਮੁਲਾਜ਼ਮਾਂ ਤੇ ਪੈਨਸ਼ਨਾਂ ਉੱਪਰ ਹੀ ਖਰਚ ਹੋਣ ਲੱਗ ਪਿਆ। ਤੇ ਇਸ ਵਾਰੀ ਸਾਲ 2023-24 ਦਾ ਪੰਜਾਬ ਸਰਕਾਰ ਦਾ ਆਪਣਾ ਮਾਲੀਆ 51,100 ਕਰੋੜ, 51,100 ਕਰੋੜ ਰੁਪਈਆ ਤੇ ਸੂਬੇ ਦਾ GST, VAT, ਸੂਬਾ ਐਕਸਾਈਜ਼, ਅਸਟਾਮ, ਬਿਜਲੀ ਡਿਊਟੀ, ਵਾਹਨ ਕਰ ਤੇ ਹੋਰ ਆਮਦਨ ਸਮੇਤ ਇਹ ਟੋਟਲ 51,000 ਕਰੋੜ ਬਣਦਾ ਹੈ। ਜਦੋਂ ਕਿ ਸਰਕਾਰੀ ਮੁਲਾਜ਼ਮਾਂ ਤੇ ਸੇਵਾ ਮੁਕਤ ਕਰਮਚਾਰੀਆਂ ਦੀ ਤਨਖਾਹ, ਪੈਨਸ਼ਨ ਤੇ ਸੇਵਾ ਮੁਕਤੀ ਦੇ ਲਾਭ ਦਾ ਖਰਚਾ 52,600 ਕਰੋੜ ਹੈ। ਤੁਸੀਂ ਹਿਸਾਬ ਲਾ ਲਓ, ਯਾਨੀ ਜੇ ਕਮਾਈ ਦੇ ਨਾਲੋਂ ਖਰਚਾ ਜ਼ਿਆਦਾ ਹੈ। ਉਹ ਬਣਦਾ ਹੈ ਜਿਹੜਾ ਕਮਾਈ ਬਣਦੀ ਹੈ 2023-24 ਦੀ ਪੰਜਾਬ ਸਰਕਾਰ ਦਾ ਮਾਲੀਆ ਵਿੱਚ ਸਟਾਂਪ ਡਿਊਟੀ, ਐਕਸਾਈਜ਼, ਬਿਜਲੀ, ਵਾਹਨ ਕਰ, ਉਹ ਸਾਰੇ ਟੈਕਸ ਮਿਲਾ ਕੇ 51,100 ਕਰੋੜ ਰੁਪਈਆ ਬਣਦਾ ਹੈ। ਤੇ ਸਿਰਫ ਮੁਲਾਜ਼ਮਾਂ ਦੀ ਤਨਖਾਹ ਤੇ ਸੇਵਾ ਮੁਕਤ ਮੁਲਾਜ਼ਮਾਂ ਦੀ ਪੈਨਸ਼ਨ ਜਾਂ ਹੋਰ ਸੇਵਾ ਫਲ ਜੋ ਵੀ ਦਿੱਤੇ ਜਾਂਦੇ ਨੇ, ਉਹ ਮਿਲਾ ਕੇ 52,600 ਕਰੋੜ ਬਣਦਾ ਹੈ। ਯਾਨੀ 1500 ਕਰੋੜ ਰੁਪਈਆ ਵਾਧੂ ਖਰਚਾ ਨਿਕਲ ਜਾਂਦਾ ਹੈ ਕਮਾਈ ਤੋਂ। ਫਿਰ ਭਾਈ ਕਾਰਾਂ ਵੀ ਲੈਣੀਆਂ ਨੇ ਸਰਕਾਰ ਨੇ, ਇਸ਼ਤਿਹਾਰ ਵੀ ਦੇਣੇ ਨੇ 700-800 ਕਰੋੜ ਰੁਪਏ ਦੇ, ਜਹਾਜ਼ ਵੀ ਖਰੀਦਣਾ, ਜਹਾਜ਼ 'ਚ ਤੇਲ ਵੀ ਪਵਾਉਣਾ ਤੇ ਹੋਰ ਚਾਹ ਪਾਰਟੀਆਂ ਵੀ ਕਰਨੀਆਂ ਨੇ ਤੇ ਮੰਤਰੀਆਂ ਦੇ ਘਰ ਵੀ ਸਵਾਰਨੇ ਨੇ। ਉਹ ਕਿੱਥੋਂ ਸੰਭਰੂਗਾ? ਉਹ ਕਰਜ਼ਾ ਹੀ ਚੜ੍ਹੂਗਾ ਨਾ। ਤੇ ਸਾਲ 2002 ਅਤੇ 2003 ਦੇ ਵਿੱਚ 3,82,205 ਅਸਾਮੀਆਂ ਦੇ ਮੁਕਾਬਲੇ 2021-22 ਦੇ ਵਿੱਚ ਜਿਹੜੀਆਂ ਅਸਾਮੀਆਂ ਨੇ ਉਹ ਘਟ ਕੇ 2,64,187 ਰਹਿ ਗਈਆਂ, ਯਾਨੀ ਪੋਸਟਾਂ ਨਹੀਂ ਵਧੀਆਂ। ਸਾਲ 2002 ਦੇ ਵਿੱਚ ਹਿਸਾਬ ਲਾ ਲਓ ਕਿ 3,82,205 ਅਸਾਮੀਆਂ ਸੀ ਪੰਜਾਬ 'ਚ, ਜਿਹੜੀਆਂ ਕਿ 18 ਸਾਲ ਬਾਅਦ 2,64,000 ਰਹਿ ਗਈਆਂ। ਤੇ ਭਰੀਆਂ ਅਸਾਮੀਆਂ ਵੀ 3,39,170 ਤੋਂ ਘਟ ਕੇ 2,57,000 ਰਹਿ ਗਈਆਂ। ਸੋ ਇਸ ਸਿਲਸਿਲੇ ਜਾਣੀ ਕਿ ਪੋਸਟਾਂ ਘਟੀਆਂ ਨੇ, ਮੁਲਾਜ਼ਮ ਘਟੇ ਨੇ। ਹਾਂ, ਇੱਕ ਗੱਲ ਜ਼ਰੂਰ ਹੋਇਆ ਕਿ ਪਿੱਛੇ ਧੱਕੇ ਵਰਗਾਂ ਨੂੰ, ਜਿਹੜੇ ਪਿਛੜੇ ਵਰਗ ਸੀ, ਉਹਨਾਂ ਦਾ ਹਿੱਸਾ ਮਿਲਣਾ ਜ਼ਰੂਰ ਸ਼ੁਰੂ ਹੋਇਆ। ਅਨੁਸੂਚਿਤ ਜਾਤੀਆਂ ਤੇ ਪਛੜੀਆਂ ਸ਼੍ਰੇਣੀਆਂ ਦੇ ਮੁਲਾਜ਼ਮਾਂ ਦਾ ਪ੍ਰਤੀਸ਼ਤ ਜੋ 2007-8 ਦੇ ਵਿੱਚ 25.16 ਸੀ SC ਦਾ ਤੇ ST ਦਾ 9.42 ਸੀ, ਉਹ 2021 ਚ ਵੱਧ ਕੇ SC ਦਾ 30.9 ਹੋ ਗਿਆ 25-16 ਦੀ ਬਜਾਏ, ਤੇ ST ਦਾ ਸ਼ਡਿਊਲ ਟ੍ਰਾਈਬਸ ਦਾ 9.42 ਸੀਗਾ, ਉਹ ਵੱਧ ਕੇ 11.72 ਹੋ ਗਿਆ। ਜਾਣੀ 2007 ਤੋਂ 222 ਤੱਕ 13 ਸਾਲਾਂ 'ਚ ਇਹ ਜੱਗੋਂ 13ਵੀਂ ਜਿਹੜੀ ਹੁੰਦੀ ਸੀ ਉਹ ਘਟ ਗਈ। ਜਾਣੀ ਕਿ ਇਹਨਾਂ ਭਾਈਚਾਰਿਆਂ ਨੂੰ ਥੋੜ੍ਹੀ 2-2%, ਜਾਣੀ ਤਕਰੀਬਨ 5% ਵਾਧਾ SC 'ਚ ਹੋ ਗਿਆ ਤੇ 2.25% ਵਾਧਾ ST 'ਚ ਹੋ ਗਿਆ। ਇਹ ਜਾਣੀ ਪਛੜੀਆਂ ਸ਼੍ਰੇਣੀਆਂ ਤੇ ਪਛੜੇ ਭਾਈਚਾਰਿਆਂ ਨੂੰ ਇੰਨਾ ਕੁ 2% ਲਾਭ ਹੋਇਆ ਟੋਟਲ ਪੋਸਟਾਂ 'ਚ। ਇਹ ਸਿਰਫ ਇਹ ਨਹੀਂ ਕਿ ਨਵੀਂ ਸਰਕਾਰ, ਇਹ 2020 ਤੱਕ ਹੈ, ਪਿਛਲੀਆਂ ਸਰਕਾਰਾਂ ਤੱਕ, ਹੁਣ ਵਾਲੀ ਤਾਂ ਜੇ ਅੰਕੜੇ ਅੱਗੇ ਆਉਣਗੇ। ਸੋ 2021-22 ਦੇ ਵਿੱਚ ਵੀ ਭਰੀਆਂ ਰੈਗੂਲਰ ਅਸਾਮੀਆਂ ਸੀ ਜਿਹੜੀਆਂ, ਉਹ 2,60,789 ਨੇ, ਜਿਹਦੇ ਵਿੱਚੋਂ 36,428 ਅਚਨਚੇਤੀ ਖਰਚਿਆਂ ਤੇ ਦਿਹਾੜੀਦਾਰ ਨੇ। ਤੇ ਸਪਸ਼ਟ ਹੈ ਕਿ ਰੈਗੂਲਰ ਮੁਲਾਜ਼ਮ ਕੇਵਲ 2,60,589 ਰਹਿ ਗਏ ਨੇ ਪੰਜਾਬ 'ਚ। ਇਹਨਾਂ ਮੁਲਾਜ਼ਮਾਂ ਦੀ ਪੈਨਸ਼ਨ ਅਤੇ ਤਨਖਾਹਾਂ ਉੱਪਰ ਸਾਲ 2007-8 ਦੇ ਦੌਰਾਨ ਟੈਕਸ ਮਾਲੀਏ ਦਾ ਇੱਕ ਘੱਟ 90% ਖਰਚ ਹੁੰਦਾ ਸੀ, 89%, ਪਰ ਹੁਣ ਟੈਕਸ ਮਾਲੀਏ ਦਾ ਇਹ 103% ਹੋ ਗਿਆ, ਯਾਨੀ ਟੈਕਸ ਮਾਲੀਏ ਨਾਲੋਂ ਵੀ 1500 ਕਰੋੜ ਰੁਪਏ ਜ਼ਿਆਦਾ ਹੋ ਗਿਆ। ਹਾਲਾਂਕਿ ਪੋਸਟਾਂ ਘਟੀਆਂ ਨੇ, ਪੋਸਟਾਂ ਸਿਰਫ 2,60,000 ਨੇ, ਜਿਹੜੀਆਂ ਪਹਿਲਾਂ 3,82,000 ਸੀ ਸਾਲ 2002 ਦੇ ਵਿੱਚ। ਤਨਖਾਹਾਂ ਤੇ ਪੈਨਸ਼ਨਾਂ ਉੱਪਰ ਖਰਚਾ ਪਿਛਲੇ 15 ਸਾਲਾਂ ਤੋਂ 6 ਗੁਣਾ ਵਧਿਆ, ਜਦੋਂ ਕਿ ਇਸ ਅਰਸੇ ਦੇ ਦੌਰਾਨ ਇਹਨਾਂ ਸਰਕਾਰੀ ਖੇਤਰਾਂ ਦੇ ਵਿੱਚ ਰੁਜ਼ਗਾਰ ਵਧਣ ਦੀ ਥਾਂ ਕਰੀਬ 25% ਰੁਜ਼ਗਾਰ ਘਟਿਆ। ਅਰਧ ਸਰਕਾਰੀ ਖੇਤਰਾਂ ਦੇ ਵਿੱਚ ਰੁਜ਼ਗਾਰ ਅੱਗੇ ਵੀ ਨਹੀਂ ਵਧ ਰਿਹਾ। ਪੰਜਾਬ ਦੇ ਅੰਕੜਾ ਸਾਰ ਦੇ ਮੁਤਾਬਕ ਸਾਲ 2007-8 ਦੇ ਵਿੱਚ ਅਰਧ ਸਰਕਾਰੀ ਅਦਾਰਿਆਂ ਦੇ ਵਿੱਚ ਅਸਾਮੀਆਂ 1,55,916 ਸਨ, ਪਰ 2021 ਦੇ ਦੌਰਾਨ, 2020-21 ਦੇ ਦੌਰਾਨ ਇਹ ਗਿਣਤੀ ਕੇਵਲ ਜਿਹੜੀ ਆ 1,41,378 ਰਹਿ ਗਈ, 1,55,916 ਤੋਂ ਘੱਟ ਕੇ। ਭਰੀਆਂ ਹੋਈਆਂ ਅਸਾਮੀਆਂ ਸਨ 1,30,445, ਜੋ ਕਿ 2021-22 'ਚ ਕੇਵਲ 65,277 ਰਹਿ ਗਈਆਂ। ਇਹ ਜ਼ਰੂਰ ਹੈ ਕਿ ਇਹਨਾਂ ਦੇ ਵਿੱਚ ਅਨੁਸੂਚਿਤ ਜਾਤੀਆਂ ਤੇ ਪਛੜੀਆਂ ਸ਼੍ਰੇਣੀਆਂ ਨੂੰ ਆਪਣਾ ਹਿੱਸਾ ਜ਼ਰੂਰ ਮਿਲਿਆ। ਇਹਨਾਂ ਵਰਗਾਂ ਰਾਹੀਂ ਭਰੀਆਂ ਅਸਾਮੀਆਂ ਦਾ ਪ੍ਰਤੀਸ਼ਤ ਕ੍ਰਮਵਾਰ 27.8 ਹੋ ਗਿਆ ਅਤੇ ਦੂਸਰਿਆਂ ਦਾ ਸੀ ਜਿਹੜਾ ST ਦਾ, ਉਹ 8.72 ਤੋਂ ਵੱਧ ਕੇ 35% ਵੱਧ ਕੇ 11.21% ਹੋ ਗਿਆ। ਪਰ ਕੁੱਲ ਰੁਜ਼ਗਾਰ ਘਟ ਜਾਣ ਕਾਰਨ ਇਹਨਾਂ ਦੀ ਵੀ ਅਸਲੀ ਸੰਖਿਆ ਤਾਂ ਵੱਡੀ ਪੱਧਰ ਤੇ ਘਟ ਹੀ ਗਈ। ਅਰਧ ਸਰਕਾਰੀ ਰੁਜ਼ਗਾਰ ਦੇ ਮੌਕੇ ਵੀ ਖੁੱਸ ਗਏ, ਖਤਮ ਹੋ ਗਏ।
ਉਪਰੋਕਤ ਅੰਕੜਿਆਂ ਤੋਂ ਨਵੇਂ ਸਾਲ ਦੇ ਵਿੱਚ ਸਾਡੇ ਲਈ ਅਤਿ ਜ਼ਰੂਰੀ ਹੋ ਜਾਂਦਾ ਕਿ ਅਸੀਂ ਖਰਚੇ ਘਟਾਉਣ, ਭ੍ਰਿਸ਼ਟਾਚਾਰ ਰਾਹੀਂ ਹੋ ਰਹੀ ਟੈਕਸਾਂ ਦੀ ਚੋਰੀ ਨੂੰ ਰੋਕਣ ਤੇ ਕਰਜ਼ਾ ਘਟਾਉਣ ਤੇ ਸਰਕਾਰੀ ਤੇ ਅਰਧ ਸਰਕਾਰੀ ਰੁਜ਼ਗਾਰ ਵਧਾ ਕੇ ਗੁਣਵੱਤਾ ਵਧਾਉਣ ਵੱਲ ਧਿਆਨ ਦਈਏ, ਨਿੱਠ ਕੇ ਚਰਚਾ ਕਰੀਏ ਤੇ ਤਰਕ ਸੰਗਤ ਤੇ ਵਿਹਾਰਕ ਨਿਰਣੇ ਕਰੀਏ। ਇਹ ਸੀ ਡਾਕਟਰ ਪਿਆਰਾ ਲਾਲ ਗਰਗ ਸਾਹਿਬ ਦੇ ਪੰਜਾਬ ਸਰਕਾਰ ਦੀ ਆਰਥਿਕ ਹਾਲਾਤ ਦੇ ਮੁਤੱਲਕ ਆਪਣਾ ਨਜ਼ਰੀਆ ਲਿਖਿਆ ਸੀ ਡਾਕਟਰ ਪਿਆਰਾ ਲਾਲ ਗਰਗ ਜੀ ਹੋਰਾਂ ਨੇ। ਸੋ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਸੀਂ ਲਾਈਵ ਸੁਣਦੇ ਹੋ ਤੇ ਆਪਣੀ ਵੈਬਸਾਈਟ ਹੈ tiwanaradio.com। ਤੇ ਇਹਨਾਂ ਵੀਡੀਓ ਪ੍ਰੋਗਰਾਮਾਂ ਨੂੰ ਜਿਹੜੇ ਆਪਾਂ ਰੇਡੀਓ ਤੇ ਨਹੀਂ ਚਲਾਉਂਦੇ ਤੇ ਜਿਹੜੇ ਰੇਡੀਓ ਪ੍ਰੋਗਰਾਮ ਨੇ, ਆਡੀਓ ਪ੍ਰੋਗਰਾਮ ਨੇ, ਉਹਨਾਂ ਦੇ ਵੀਡੀਓ ਦੇ ਤੇ ਆਡੀਓ ਦੇ ਲਿੰਕ ਤੁਸੀਂ ਆਪਣੇ WhatsApp group number ਤੇ ਮੰਗਵਾ ਸਕਦੇ ਹੋ। ਆਪਣਾ WhatsApp group number ਉਹੀ ਹੈ ਜਿਸ ਤੇ ਤੁਸੀਂ ਪ੍ਰੋਗਰਾਮ 'ਚ ਵੀ ਲਾਈਵ ਕਾਲ ਕਰ ਸਕਦੇ ਹੋ। ਉਹ ਨੰਬਰ ਹੈ ਪਟਿਆਲਾ ਸਟੂਡੀਓ ਤੇ ਮੇਰਾ ਸੰਪਰਕ ਨੰਬਰ ਵੀ ਹੈ 9876309655, 9876309655 ਤੇ ਆਪਣੀ ਵੈਬਸਾਈਟ tiwanaradio.com। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ।